ਮਾਲਕਾਂ।
ਨਿਕਾਲ ਦੀ ਭੂਤਨੀ ਸੀ ਮੈਂ ਚੱਦ, ਤੂੰ ਕਿਹੜੇ ਪਾਸੋਂ ਮਾਲਕਣ ਹੋ ਗਈ?
ਐਂਡ ਤੱਕ ਦੇਖਦੇ ਜਾਈਓ।
ਰੁਪਈਆ ਰੁਪਈਆ ਜੋੜ ਕੇ ਮੈਂ ਘਰ ਬਣਾਇਆ ਏ।
ਕਹਿੰਦੀ ਤੂੰ ਕਾਹਦੀ ਮਾਲਕਣ ਹੋ ਗਈ?
ਬੇਬੇ, ਕਿਉਂ ਝੂਠਾਂ ਦੀਆਂ ਪੰਡਾਂ ਬੰਨੀ ਜਾਂਦੀ ਐ?
ਸੱਸ ਤੇ ਬਹੂ ਦੇ ਵਿੱਚ ਲੜਾਈ ਹੋਣ ਲੱਗ ਪਈ।
ਮੈਨੂੰ ਤਾਈ ਨੇ ਸਾਰਾ ਕੁਝ ਦੱਸਤਾ। ਇਹ ਘਰ ਤੁਸੀਂ ਜ਼ਮੀਨ ਵੇਚ ਕੇ ਪਾਇਆ ਸੀ, ਨਾਲੇ ਮੈਂ ਐਵੇਂ ਨਹੀਂ ਸੀ ਆ ਗਈ, ਤੁਹਾਡਾ ਸਾਰਾ ਪਿੰਡ ਮੈਨੂੰ ਲੈਣ ਗਿਆ ਸੀ।
ਕਹਿੰਦੀ ਮੈਨੂੰ ਤਾਈ ਨੇ ਸਾਰਾ ਸਾਰਾ ਕੁਝ ਦੱਸ ਸਾਰਾ ਕੁਝ ਦੱਸ ਦਿੱਤਾ ਘਰ
ਨਹੀਂ, ਇਹ ਤਾਂ ਸਾਡੇ ਤੋਂ ਗਲਤੀ ਹੋ ਗਈ ਜਿਹੜਾ ਅਸੀਂ ਤੈਨੂੰ ਲੈਣ ਗਏ।
ਕਹਿੰਦੀ ਇਹੀ ਤਾਂ ਸਾਡੇ ਤੋਂ ਗਲਤੀ ਹੋਈ ਜਿਹੜੇ ਅਸੀਂ ਸਾਰੇ ਤੈਨੂੰ ਲੈਣ ਗਏ।
ਉਹ ਕਿਉਂ ਤੁਸੀਂ ਕੁੜਕੁੜ ਲਾਈ ਆ ਯਾਰ? ਹੁਣ ਗੱਲ ਕੀ ਹੋ ਗਈ? ਤੁਸੀਂ ਤਾਂ ਸੌਣ ਵੀ ਨਹੀਂ ਦਿੰਦੇ ਮੈਨੂੰ।
ਇੱਧਰੋਂ ਘਰ ਵਾਲਾ ਆ ਗਿਆ।
ਗੱਲ ਕੀ ਹੋਣੀ ਆ ਜੀ, ਉਹੀ ਰੋਜ਼ ਹੀ ਕਹਿ ਕੇ ਪੈ ਪੈ। ਮੈਂ ਨਹੀਂ ਰਹਿਣਾ ਤੇਰੀ ਮਾਂ ਨਾਲ, ਆਪਾਂ ਅੱਡ ਹੋਣਾ ਹੈ।
ਕਹਿੰਦੀ ਮੈਂ ਨਹੀਂ ਰਹਿਣਾ ਤੇਰਾ ਤੇਰੀ ਮਾਂ ਦੇ ਨਾਲ, ਅਸੀਂ ਅੱਡ ਹੋਣਾ।
ਅੱਛਾ, ਅੱਡ ਹੋਣਾ ਹੈ? ਉਹ ਜੇ ਅਸੀਂ ਅੱਡ ਹੋ ਗਏ, ਬੇਬੇ ਨੇ ਤਾਂ ਘਰ ਦਾ ਚਮਚਾ ਵੀ ਨਹੀਂ ਚੱਕਣ ਦੇਣਾ।
ਹੁਣ ਸੋਚਣ ਲੱਗ ਪਿਆ।
ਇਦੂੰ ਚੰਗਾ ਇਹਨਾਂ ਦੀ ਸੁਲ੍ਹਾ ਕਰਵਾ ਦਿੰਨਾ, ਨਾਲੇ ਖਰਚੇ ਦੁੱਗਣੇ ਤਿੱਗਣੇ ਵੱਧ ਜਾਣਗੇ।
ਐਂਡ ਤੱਕ ਦੇਖੀ ਜਾਈਓ।
ਬੇਬੇ ਕੋਲ ਜਾਨਾ ਮੈਂ।
ਹੁਣ ਸੁਲਾਹ ਕਰਾਉਣ ਗਿਆ।
ਬੇਬੇ, ਕੀ ਰੱਖਿਆ ਲੜਾਈ ਝਗੜਿਆਂ 'ਚ? ਆਪਾਂ ਸਾਰਿਆਂ ਨੇ ਇੱਕੋ ਘਰ 'ਚ ਇਕੱਠੇ ਰਹਿਣਾ ਹੈ, ਤੁਸੀਂ ਸੁਲ੍ਹਾ ਕਰ ਲਓ।
ਵੇ ਐ ਕਿਵੇਂ ਕਰ ਲਾ ਸੁਲਾ? ਮੇਰਾ ਤੇ ਜੀ ਕਰਦਾ ਇਹਦੇ ਮੈਂ ਮਾਰ ਮਾਰ ਚਪੇੜੇ ਬੂਥਾ ਭੰਨ ਦਿਆਂ।
ਚੱਲ ਐ ਕਰ ਬੇਬੇ, ਤੂੰ ਚਪੇੜੇ ਮੇਰੇ ਮਾਰ ਲੈ ਤੇ ਸੁਲ੍ਹਾ ਉਹਦੇ ਨਾਲ ਕਰ ਲੈ।
ਹਾਂ, ਇਹ ਵੀ ਠੀਕ ਏ।
ਤੇ ਕਹਿੰਦੀ ਹਾਂ, ਇਹ ਵੀ ਠੀਕ ਹੈ।
ਹੁਣ ਤੇਰੀ ਸੁਲ੍ਹਾ ਬੇਬੇ?
ਹਾਂ ਪੁੱਤ, ਮੇਰੀ ਹੁਣ ਸੁਲਾ ਏ।
ਹੁਣ ਘਰ ਵਾਲੀ ਦੇ ਕੋਲ ਗਿਆ।
ਭਗਵਾਨ ਨੇ ਬੇਬੇ ਦੀ ਤੇਰੇ ਨਾਲ ਸੁਲ੍ਹਾ ਹੈ। ਹੁਣ ਤੂੰ ਦੱਸ ਸੁਲ੍ਹਾ ਕਰਨ ਦਾ ਕੀ ਲਏਂਗੀ?
ਮੇਰੀ ਕੋਈ।